ਦੱਸ ਦਈਏ ਕਿ ਹੁਣ ਉਹਨਾਂ ਸਕੂਲਾਂ ਦੀ ਖੈਰ ਨਹੀਂ ਹੈ ਜਿਨ੍ਹਾਂ ਸਕੂਲਾਂ ਦੀਆਂ ਬੱਸਾਂ ਦੇ ਵਿੱਚ ਸੀਟ ਦੇ ਨਾਲੋਂ ਜ਼ਿਆਦਾ ਕਪੈਸਿਟੀ 'ਚ ਬੱਚੇ ਭਰੇ ਜਾਂਦੇ ਨੇ। ਜਾਂ ਇੱਕ ਤਸਵੀਰ ਹੈ ਜੋ ਕਿ ਲੁਧਿਆਣੇ ਦੀ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣੇ ਦੇ ਇੱਕ ਨਿੱਜੀ ਸਕੂਲ ਦੀ ਬੱਸ, ਜੋ ਕਿ ਮਾਡਲ ਟਾਊਨ ਦੇ ਵਿੱਚ ਸਕੂਲ ਹੈ, ਉਸ ਨੂੰ ਰੋਕਿਆ ਜਾਂਦਾ ਹੈ। ਆਰਟੀਓ ਸਾਹਿਬ ਵੱਲੋਂ ਉਸ ਨੂੰ ਰੋਕ ਕੇ ਉਸ ਦਾ ਚਲਾਨ ਕੱਟਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਬੱਸ ਦੀ ਕਪੈਸਿਟੀ, ਸੀਟਾਂ ਦੀ ਕਪੈਸਿਟੀ 42 ਸੀ, ਜਦਕਿ ਬੱਸ ਦੇ ਵਿੱਚ 60 ਤੋਂ 70 ਬੱਚੇ ਬਿਠਾਏ ਗਏ ਸਨ। ਮੌਕੇ ਤੇ ਇਹ ਵੀਡੀਓ ਜਿਹੜਾ ਕਿ ਸਾਹਮਣੇ ਆਉਂਦਾ ਹੈ, ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿਸ ਕਦਰ ਡਰਾਈਵਰ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਤਾਂ ਡਰਾਈਵਰ ਵੱਲੋਂ ਆਖਿਆ ਜਾਂਦਾ ਹੈ ਕਿ ਫਿਲਮ ਦਿਖਾਉਣ ਦੇ ਲਈ ਇਹਨਾਂ ਬੱਚਿਆਂ ਨੂੰ ਲੈ ਕੇ ਜਾ ਰਹੇ ਸੀ, ਤਾਂ ਇਹ ਜ਼ਿਆਦਾ ਬੱਚੇ ਜਿਹੜੇ ਕਿ ਬੱਸ ਦੇ ਵਿੱਚ ਬਿਠਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਆਰਟੀਓ ਆਫਿਸ ਲੈ ਗਏ ਨੇ ਡਰਾਈਵਰ ਨੂੰ। ਹੁਣ ਇਸ ਸੰਬੰਧੀ ਵੱਡਾ ਚਲਾਨ ਵੀ ਕੀਤਾ ਜਾ ਸਕਦਾ ਹੈ ਤੇ ਉਹਨਾਂ ਸਕੂਲਾਂ ਨੂੰ ਵੀ ਇੱਕ ਤੌਰ ਤੇ ਕਹਿ ਸਕਦੇ ਹਾਂ ਕਿ ਹਿਦਾਇਤ ਜਾਰੀ ਕਰ ਦਿੱਤੀ ਗਈ ਹੈ, ਜਿਨ੍ਹਾਂ ਸਕੂਲਾਂ ਦੀਆਂ ਬੱਸਾਂ ਦੇ ਵਿੱਚ ਸੀਟ ਕਪੈਸਿਟੀ ਨਾਲੋਂ ਜ਼ਿਆਦਾ ਬੱਚੇ ਭਰੇ ਜਾਂਦੇ ਨੇ, ਬੱਚੇ ਖੜੇ ਹੁੰਦੇ ਨੇ, ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਗਰਮੀ ਦੇ ਮੌਸਮ ਦੇ ਵਿੱਚ। ਸੋ ਉਹਨਾਂ ਬੱਸਾਂ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਚਲਾਨ ਹੋਣਗੇ। ਕਿ ਇਹ ਤਸਵੀਰ ਜੋ ਨਿਕਲ ਕੇ ਆਈ ਹੈ, ਮਲਹਾਰ ਰੋਡ ਤੇ ਇਸ ਬੱਸ ਨੂੰ ਰੋਕਿਆ ਜਾਂਦਾ ਹੈ। ਰੋਕਣ ਤੋਂ ਬਾਅਦ, ਥੋੜੀ ਪੁੱਛ ਪੜਤਾਲ ਕਰਨ ਤੋਂ ਬਾਅਦ ਇਸ ਦਾ ਮੋਟਾ ਚਲਾਨ ਕਰਨ ਦੀ ਗੱਲ ਹੈ ਜਿਹੜੀ ਕਿ ਆਖੀ ਗਈ ਹੈ।